ਹਾਂਜੀ, ਸਾਡੇ ਸਾਰੇ ਹੀ ਪੰਜਾਬ ਵਾਸੀਓ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹਾਜ਼ਰ ਹਾਂ ਜੀ ਨਵਾਂ ਮੁੱਦਾ ਲੈ ਕੇ ਤੇ ਨਵੀਂ ਗੱਲਬਾਤ ਨਾਲ। ਜਿਹੜਾ ਅੱਜ ਦਾ ਮੁੱਦਾ ਹੈਗਾ, ਹੈ ਤਾਂ ਇਹ ਝੋਨੇ ਦੀ ਪਰਾਲੀ ਦੇ ਨਾਲ ਸੰਬੰਧਿਤ ਆ, ਪਰ ਇਹਦੇ ਵਿੱਚ ਨਵਾਂ ਕੀ ਹੈ, ਅੱਜ ਤੁਹਾਨੂੰ ਅਸੀਂ ਉਹਦੇ ਬਾਰੇ ਦੱਸਾਂਗੇ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਸਵੇਰ ਦੀ ਵਾਇਰਲ ਹੋ ਰਹੀ ਹੈ, ਜਿਹੜੀ ਕਿ ਅੰਮ੍ਰਿਤਸਰ ਏਰੀਏ ਦੇ ਵੱਲ ਦੀ ਲੱਗਦੀ ਹੈ, ਜਿਹਦੇ ਵਿੱਚ ਜਿਹੜੇ ਕਿਸਾਨ ਹੈ ਉਹਨਾਂ ਨੇ ਕੋਈ ਏਕੜ ਜਾਂ 2 ਏਕੜ ਝੋਨਾ ਜਿਹੜਾ ਵੱਢਿਆ ਹੋਊਗਾ, ਜਿਹੜਾ ਪਾਣੀ ਦੀ ਮਾਰ ਦੇ ਵਿੱਚੋਂ ਬਚਿਆ ਹੋਣਾ, ਉਹਨੇ ਵੱਢ ਕੇ ਪੱਠੇ ਪੁੱਠੇ ਬੀਜਣ ਦੇ ਵਾਸਤੇ ਜਿਹੜੀ ਗੱਲ ਹੈ ਵੀਡੀਓ ਦੇ ਵਿੱਚ ਹੋ ਰਹੀ ਹੈ, ਉੱਥੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਉਹ ਪਹੁੰਚਿਆ ਤੇ ਜਿਹੜੀ ਝੋਨੇ ਦੀ ਪਰਾਲੀ ਨੂੰ ਸੰਬੰਧ ਦੇ ਵਿੱਚ ਅੱਗ ਲਾਉਣ ਦੇ ਸੰਬੰਧ ਦੇ ਵਿੱਚ ਜਿਹੜੀ ਕਾਰਵਾਈ ਕਰਨੀ ਸ਼ੁਰੂ ਕੀਤੀ। ਹੁਣ ਲੋਕਾਂ ਦਾ ਸਵਾਲ ਇੱਥੇ ਇਹ ਉੱਠਦਾ ਹੈ ਕਿ ਜਿੱਥੇ ਹੜ੍ਹਾਂ ਦੇ ਨਾਲ ਫਸਲਾਂ ਦੀ ਬਰਬਾਦੀ ਹੋਈ ਹੈ, ਉੱਥੇ ਫਸਲ ਦਾ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਤੇ ਆਰਥਿਕ ਨੁਕਸਾਨ, ਵਿੱਤੀ ਨੁਕਸਾਨ, ਪਸ਼ੂ ਧਨ ਦਾ ਨੁਕਸਾਨ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੋਇਆ। ਲੋਕ ਸਵਾਲ ਪੁੱਛਦੇ ਆ ਕਿ ਜਿਹੜੀ ਇਹ ਸਰਕਾਰ ਹੈ ਉਹਨਾਂ ਨੂੰ ਸੈਟਲਾਈਟ ਦੇ ਥਰੂ ਉਹ ਨੁਕਸਾਨ ਕੀ ਨਹੀਂ ਦਿਖਿਆ? ਜਿਹੜਾ ਝੋਨਾ ਵੱਢ ਕੇ ਪੱਠੇ ਬੀਜਣ ਦੇ ਲਈ ਝੋਨੇ ਦੀ ਪਰਾਲੀ ਨੂੰ ਜਿਹੜੀ ਅੱਗ ਲਾਈ ਗਈ ਹੈ, ਉਹ ਉਹਨਾਂ ਨੂੰ 1 ਮਿੰਟ ਦੇ ਵਿੱਚ ਦਿਸ ਗਈ। ਅੱਜ ਅਸੀਂ ਇਹਦੇ ਬਾਰੇ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ।
ਹਾਂ, ਜਿਹੜੀ ਇਹ ਨਾ ਆਪਣਾ ਉੱਥੇ ਅੱਗ ਲਾਈ ਹੈਗੀ ਕਿਸਾਨਾਂ ਨੇ, ਪਰਾਲੀ ਨੂੰ ਲਾਈ ਆ। ਪਹਿਲੀ ਗੱਲ ਤਾਂ ਜਿਹੜੀ ਉੱਥੇ ਅੱਗ ਲੱਗੀ ਆ ਨਾ, ਉਹ ਝੋਨਾ ਕਿਹੜਾ ਗਾ? ਆਪਣੇ ਮਾਲਵੇ ਵਾਲਾ ਝੋਨਾ ਨਹੀਂ ਹੁੰਦਾ ਉੱਥੇ। ਉੱਥੇ ਹੁੰਦਾ 1509, 1121।
ਜਿਹੜੇ ਹਾਈਬ੍ਰਿਡ ਵੀ ਕਹਿੰਦੇ।
ਨਹੀਂ ਨਹੀਂ, ਹਾਈ ਨਹੀਂ, ਦੂਜੇ ਵੀ ਆ ਇਹ ਆਪਣੇ ਲੰਮੇ ਚੌਲ।
ਲੰਮੇ ਚੌਲ, ਠੀਕ।
ਹਾਂ, ਲੰਮਾ ਚੌਲ ਆ ਇਹ 1509 ਹੋ ਗਿਆ, 1121 ਹੋ ਗਿਆ ਤੇ ਇਹ ਬਾਸਮਤੀ ਕਹਿ ਦਿੰਦੇ ਆਪਾਂ ਇਹਨੂੰ। ਤੇ ਜਾਂ ਉੱਥੇ ਹੁੰਦਾਗਾ ਜਿਵੇਂ ਸਰਬਤੀ ਹੋ ਗਿਆ, 1401 ਹੋ ਗਿਆ, ਮੁੱਸਲ ਕਹਿ ਦਿੰਦੇ ਆਗੇ, ਜਾਂ ਉਹ ਹੁੰਦਾ, ਉਹਨਾਂ ਦੀ ਐਡੀ ਪਰਾਲੀ ਨਹੀਂ ਹੁੰਦੀ। ਵੱਡੀ ਗੱਲ ਤਾਂ ਇਹ ਆ ਗਈ, ਜੇ ਹੁਣ ਆਪਾਂ ਉਹ ਪਰਾਲੀ ਨੂੰ ਆਪਾਂ ਦੇਖੀਏ, ਕੋਈ ਉਹ ਮੈਂ ਵੀਡੀਓ ਦੇ ਵਿੱਚ ਦੇਖਿਆ, ਹੁਣ ਆਪਾਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਆ, ਕੋਈ ਆਪਾਂ ਠੀਕ ਆ PODCAST ਕਰਦੇ ਆ, ਆਪਾਂ ਲੋਕਾਂ ਨਾਲ ਦਿਲਾਂ ਦੀਆਂ ਗੱਲਾਂ ਕਰਦੇ ਆਂਗੇ, ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਨੂੰ ਖੇਤੀਬਾੜੀ ਦਾ ਊੜਾ ਆੜਾ ਨਹੀਂ ਪਤਾ ਹੈਗਾ। ਉਹ ਬਿਲਕੁਲ ਹੀ ਨਾਰਮਲ ਪਰਾਲੀ ਹੈਗੀ ਤੇ ਉਹ ਸਿਰਫ ਕਿਸਾਨ ਨੇ ਇੱਕ ਕਿੱਲੇ ਨੂੰ ਉਹ ਜਿਵੇਂ ਆਪਣਾ ਲਾਹਣ ਨਹੀਂ ਹੁੰਦਾ ਮਗਰ,
ਜਿਹੜੀ ਕੱਲੀ ਪਰਾਲੀ ਜੀ ਹੁੰਦੀ ਹੈ।
ਹਾਂ, ਕੱਲੀ ਪਰਾਲੀ ਹੁੰਦੀ ਆ, ਮਗਰ ਲਾਹਣ ਕਹਿ ਦਿੰਦੇ ਆ ਆਪਣੇ ਇੱਧਰ ਮਾਲਵੇ ਦੇ ਵਿੱਚ, ਜਾਂ ਉਹਨੂੰ ਲਿੱਦ ਜੀ ਵੀ ਕਹਿ ਦਿੰਦੇ ਆ ਮਗਰ ਆਪਾਂ, ਫੋਟਕ ਪਦਾਰਥ ਵੀ ਮੰਨ ਕੇ ਚੱਲੋ। ਉਹਨੂੰ ਅੱਗ ਲਾ ਕੇ ਤੇ ਉਹਨੇ ਉੱਥੇ ਉਹ ਕਿੱਲੇ ਦੇ ਵਿੱਚ ਸਿਰਫ ਕੀ ਕਰਨਾ ਸੀ? ਪੱਠੇ ਬੀਜਣੇ ਸੀ ਪਸ਼ੂਆਂ ਵਾਸਤੇ, ਕਿਉਂਕਿ ਉੱਥੇ ਪਸ਼ੂਆਂ ਨੂੰ ਤੋਟ ਆ ਗਈ।
ਕੱਖਾਂ ਦੀ ਹਰੇ ਦੀ ਤੋਟ ਆ ਗਈ, ਜੋ ਕਿ ਇਧਰੋਂ ਆਪਾਂ ਹੁਣ ਸਾਈਲੇਜ ਲੈ ਕੇ ਜਾਂਦੇ ਆਂਗੇ। ਉਹਨੂੰ ਐ ਸੀਗਾ ਵੀ ਯਾਰ ਆਪਾਂ ਉਹਨੇ ਉਹਦੀ ਵੱਢਿਆ ਸੀ, ਉਹਦੀ ਮੰਨ ਕੇ ਗਿੱਲੀ ਗਿੱਲੀ ਨੂੰ ਵੀ ਜਿੰਨਾ ਕੁ ਲੱਗਿਆ ਯਾਰ ਵੀ ਉਹ ਫੋਕ ਤਾਂ ਬਣੀ ਪਈ ਆ ਵੀ ਆਪਾਂ ਇਹਨੂੰ ਅੱਗ ਲਾ ਕੇ ਸਮੇਟ ਕੇ ਦਾ ਪੱਠੇ ਬੀਜ ਦਈਏ।
ਹਾਂ, ਵੀਡੀਓ ਦੇ ਵਿੱਚ ਕੰਬਾਈਨ ਵੀ ਜਿਹੜੀ ਉਹ ਨਾਲ ਹੀ ਖੜੀ ਆ ਖੇਤ, ਮੌਕੇ ਤੇ ਖੜੀ ਆ ਉਹ।
ਹਾਂ, ਕਿਰਪਾਨ ਵੀ ਉੱਥੇ ਹੀ ਖੜੀ ਹੈਗੀ। ਹਾਂ, ਉੱਥੇ ਮੌਕੇ ਤੇ ਖੜੀ ਆ ਉਹ। ਤੇ ਉਹਦੀ ਪ੍ਰਸ਼ਾਸਨ ਆ ਗਿਆ, ਜਿਵੇਂ ਮੰਨ ਕੇ ਚੱਲੋ ਵੀ ਕੋਈ ਜੰਗ ਨਹੀਂ ਲੱਗੀ ਹੁੰਦੀ ਵੀ ਕਿਸਾਨਾਂ ਨੇ ਤਾਂ ਯਾਰ ਬੜਾ ਵੱਡਾ ਨੁਕਸਾਨ ਕਰ।
ਯਾਰ ਇਹ ਤਾਂ ਬਾਹਲੇ ਜੰਗੀ ਪੱਧਰ ਤੇ ਆਉਂਦੇ ਆ, ਕਿਧਰੇ ਗੱਡੀ ਇੱਧਰ ਦੀ ਆ ਗਈ, ਉੱਧਰ ਦੀ ਆ ਗਈ, ਵੀ ਯਾਰ ਐਡਾ ਕੀ ਹੋ ਗਿਆ।
ਦੇਖੋ ਤੁਸੀਂ ਹੋਰ ਦੇਖੋ, ਹਰੇਕ ਤਰ੍ਹਾਂ ਦਾ ਇਹਨਾਂ ਦਾ ਅਫਸਰ ਜ਼ਿਮੀਂਦਾਰ, ਉਹ ਕਹਿੰਦੇ ਹੁੰਦੇ ਨਾ ਵੀ ਪਹਿਲਾਂ ਵੀ ਆਪਾਂ ਗੱਲ ਕਰਕੇ ਆਏ ਸੀਗੇ ਵੀ ਉਧਰ ਨੂੰ ਮੂੰਹ ਨਹੀਂ ਹੁੰਦਾ ਜਿੱਧਰ ਇਹਨਾਂ ਦਾ ਬਥਾੜਾ ਭੰਦਾ ਲੋਕ, ਸਰਕਾਰ ਦੇ ਜਿਹੜੇ ਚਹੇਤੇ ਹੈਗੇ, ਜਿਹੜੇ ਇਹਨਾਂ ਦਾ ਪਥਾੜਾ ਭੰਦਾ ਹੈਗਾ, ਮੰਨ ਕੇ ਚੱਲੋ ਵੀ ਫੈਕਟਰੀਆਂ ਵਾਲੇ, ਉਧਰ ਨੂੰ ਐਡਾ ਪ੍ਰਸ਼ਾਸਨ ਨਹੀਂ ਜਾਂਦਾ ਜਿੰਨਾ ਕਿਸਾਨ ਕੰਨੀ ਨੂੰ ਜਾਂਦਾਗਾ। ਰੋਹ ਪਾਉਣ ਦੇ ਵਾਸਤੇ, ਲੋਕਾਂ ਦੇ ਦਹਿਸ਼ਤ ਪਾਉਣ ਦੇ ਵਾਸਤੇ ਵੀ ਆਹ ਥੱਲੇ ਵਾਲੇ ਲੋਕ ਬੋਲਣ ਨਾ। ਤੁਸੀਂ ਐਂ ਦੇਖੋ, ਸਾਰਾ ਮਾਲ ਵਿਭਾਗ ਉੱਥੇ, ਖੇਤੀਬਾੜੀ ਵਿਭਾਗ ਉੱਥੇ, ਉਹ ਕਿਸਾਨ ਉੱਥੇ ਬੋਲ ਵੀ ਰਹੇ ਆ, ਕਹਿੰਦੇ ਯਾਰ ਤੁਹਾਨੂੰ ਸਾਡਾ ਪਾਣੀ ਦਾ ਦਿਸਿਆ ਨੀਗਾ ਸੈਟਲਾਈਟ ਰਾਹੀਂ, ਤੇ ਆਹ ਤੁਹਾਨੂੰ ਧੂੰਆਂ ਦਿਸ ਗਿਆ।
ਉੱਥੇ ਹੀ ਗੱਲ ਆ ਗਈ ਨਾ ਬਲਵਿੰਦਰ, ਜੇ ਆਪਾਂ ਪਿਛਲੀ PODCAST 'ਚ ਵੀ ਕਿਹਾ ਸੀ ਵੀ ਝੋਨੇ ਦੀ ਪਰਾਲੀ ਵੇਲੇ ਤਾਂ ਇਹਨਾਂ ਦਾ ਸੈਟਲਾਈਟ ਜਿਹੜਾ ਸਿਸਟਮ ਆ ਉਹ ਐਕਟਿਵ ਹੁੰਦਾ, ਜਦੋਂ ਕਣਕ ਨੂੰ ਅੱਗ ਲੱਗਦੀ ਆ ਜਾਂ ਕੋਈ ਹੜ੍ਹਾਂ ਦੀ ਸਮੱਸਿਆ ਆਉਂਦੀ ਆ ਉਦੋਂ ਸੈਟਲਾਈਟ ਇਹਨਾਂ ਦਾ ਸੁੱਤਾ ਪਿਆ ਹੁੰਦਾ।
ਤੁਸੀਂ ਦੇਖੋ ਪੁਲਿਸ ਤੰਤਰ ਵੀ ਉਦੀ ਆ ਜਾਂਦਾਗਾ, ਸਾਰਾ ਕੁਝ ਆ ਜਾਂਦਾ। ਹੁਣ ਆਪਾਂ ਨੂੰ ਚੱਲ ਠੀਕ ਆ ਗੱਲ, ਆਪਾਂ ਗੱਲਾਂ ਕਰੀ ਜਾਂਦੇ ਆਂਗੇ। 3 ਦਿਨ ਭੜਾਂਗਾ ਹੋਇਆ 84 ਦੇ ਵਿੱਚ, ਨਸਲ ਕੁਸ਼ੀ ਹੋਈ ਸਿੱਖਾਂ ਦੀ, ਉਦੋਂ ਇਹਨਾਂ ਦਾ ਸਾਰਾ ਤੰਤਰ ਫੇਲ। ਕਿਉਂ? ਕੋਈ ਲੋਕ ਮਰ ਜਾ ਮਰਨ ਦੇ, ਕੋਈ ਗੱਲ ਨਹੀਂ, ਆਬਾਦੀ ਘਟ ਜਾ, ਸਾਡੀ ਕੁਰਸੀ ਕਾਇਮ ਆ, ਇਹਨੂੰ ਨਹੀਂ ਕੋਈ ਹਿਲਾ ਸਕਦਾ। ਲੋਕ ਤਾਂ ਯਾਰ ਬੇਸ਼ੱਕ 5 ਲੱਖ ਮਰ ਜੇ ਯਾਰ, ਇਹਨਾਂ ਨੂੰ ਉਹਦੇ ਨਾਲ ਕੋਈ ਪਰਵਾਹ ਨਹੀਂ। ਜਿਹੜਾ ਇਹਨਾਂ ਤੋਂ ਐ ਹੁੰਦਾਗਾ ਵੀ ਸਾਡੇ ਯਾਰ ਇਹ ਉਲਟ ਜਾਂਦੇ ਆ ਲੋਕ, ਕਿਸਾਨਾਂ ਦੇ ਕਿਉਂ ਇਹ ਇੰਨੇ ਔਖੇ ਆਗੇ ਯਾਰ? ਕਿਸਾਨਾਂ ਨੇ ਗੋਡਣੀ ਲਵਾਈ ਆ,
ਹਾਂ, ਦਿੱਲੀ ਮੋਰਚੇ 'ਚ ਉਦੋਂ ਪੂਰੀ ਗੋਡਣੀ ਲਵਾਈ ਹੈ।
ਠੀਕ ਹੈ ਨਾ ਗੱਲ? ਹੁਣ ਇੱਥੇ ਲਵਾਈ ਆ, ਹੁਣ ਇਸੇ ਦੇ ਵਿੱਚੋਂ ਹੁਣ ਪੁਲਿਸ ਵੀ ਔਖੀ ਆ ਇਹਦੇ ਤੇ। ਪੁਲਿਸ ਕਿਉਂ ਔਖੀ ਆ ਵੀ ਯਾਰ ਆਮ ਬੰਦਾ ਸਾਡੇ ਆ ਕੇ ਗਲ ਪੈਂਦਾਗਾ। ਉਹ ਯਾਰ ਆਮ ਨੇ ਪੈਣੀ ਆ ਗਲ, ਤੁਸੀਂ ਲੋਕਾਂ ਨੂੰ ਗਲ ਪਾਉਣ ਵਾਲੇ ਕੀਤਾ ਹੈਗਾ। ਜਦੋਂ ਯਾਰ ਲੋਕ ਇੱਕ ਕਾਨੂੰਨ ਫੈਕਟਰੀ ਵਾਲਿਆਂ ਵਾਸਤੇ ਹੋਰ ਕਾਨੂੰਨ ਆ, ਲੀਡਰਾਂ ਵਾਸਤੇ ਹੋਰ ਕਾਨੂੰਨ ਆ, ਆਮ ਲੋਕਾਂ ਵਾਸਤੇ ਹੋਰ ਕਾਨੂੰਨ ਆ।
ਇੱਕ ਪਾਸੇ ਤਾਂ ਕਹਿੰਦੇ ਵੀ ਸਾਡਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਅਸੀਂ ਹਿੱਕ ਤਾਣ ਕੇ ਕਹਿੰਦਾ ਸਾਡਾ ਪ੍ਰਧਾਨ ਮੰਤਰੀ ਵੀ ਸਾਡੇ ਕੋਲੇ ਆ, ਪਰ ਹੈ ਹੀ ਨਹੀਂ, ਉਹ ਹੈ ਹੀ ਨਹੀਂਗਾ। ਇਹ ਟੀਰਾ ਕਾਨੂੰਨ ਹੀ ਆ। ਲੋਕ ਦੁਖੀ ਆਗੇ। ਦੇਖੋ, ਜਿਹੜੇ ਲੋਕਾਂ ਕੋਲੇ, ਲੋਕ ਉਹੀ ਲੜਦੇ ਆਗੇ ਜਿਹੜੇ ਲੋਕ ਦੁਖੀ ਹੋਣ। ਸੁਖੀ ਨੂੰ ਕੋਈ ਲੋੜ ਆ ਲੜਨ ਦੀ ਯਾਰ? ਆਪਾਂ ਪਿੰਡ ਦੇ ਵਿੱਚੋਂ ਵੀ ਕਹਿ ਦਿੰਦੇ ਆਗੇ ਯਾਰ, ਆਪਾਂ ਯਾਰ ਇਹਦਾ ਨੰਗ ਆ ਗਏ, ਇਹਨੂੰ ਕਿਉਂ ਛੇੜਦੇ ਆਪਾਂ? ਨੰਗ ਨੂੰ ਲੜਨ ਦੀ ਲੋੜ ਆ, ਉਹਦੇ ਪੱਲੇ ਕੁਛ ਨਹੀਂ। ਉਹਨੂੰ ਪਤਾ ਵੀ ਜੇ ਮੈਂ ਲੜੂੰਗਾ ਤਾਂ ਮੈਨੂੰ ਕੁਛ ਨਾ ਕੁਛ ਮਿਲੂਗਾ। ਠੀਕ ਹੈ ਨਾ ਗੱਲ? ਇਸ ਕਰਕੇ ਇਹਨਾਂ ਨੇ ਸਾਨੂੰ ਬਣਾਤਾ ਨੰਗ। ਜਿਹੜੇ ਸਾਨੂੰ ਲੋਕਾਂ ਨੇ, ਜਿਹੜੀਆਂ ਸਾਨੂੰ ਜ਼ਮੀਨਾਂ ਮਿਲੀਆਂ ਨੇ, ਸਾਨੂੰ ਨੰਗ ਸਮਝਦੇ ਆ ਇਹ। ਕਿਉਂਕਿ ਉਧਰੋਂ ਵੱਡੀਆਂ ਇਹਨਾਂ ਨੂੰ ਗੱਫੇ ਮਿਲਦੇ, ਸਾਥੋਂ ਕੀ ਮਿਲਦਾ? ਸਾਥੋਂ ਤਾਂ ਜਾਂ ਡਾਂਗਾਂ ਮਿਲਦੀਆਂ ਨੇਗੀਆਂ ਤੇ ਜਾਂ ਮੰਨ ਕੇ ਚੱਲੋ ਵੀ ਗਾਲਾਂ ਮਿਲਦੀਆਂ ਨੇ ਇਹਨਾਂ ਨੂੰ। ਇਸ ਕਰਕੇ ਇਹਨਾਂ ਨੇ ਕੀ ਕੀਤਾਗਾ ਵੀ ਇਹਨਾਂ ਤੇ ਲੋਕਾਂ, ਆਮ ਲੋਕਾਂ ਤੇ ਪਾ ਕੇ ਦਹਿਸ਼ਤ ਵੀ ਆਪਾਂ ਕਿਵੇਂ ਰਾਜ ਦੀ ਉਮਰ ਲੰਮੀ ਵਧਾਉਣੀ ਆ। ਜਿਹੜਾ ਉਹ ਕਹਿੰਦੇ ਨਾ ਵੀ ਆਰਐਸਐਸ ਕਹਿੰਦੀ ਹੈਗੀ ਵੀ ਹਿੰਦੂ ਰਾਸ਼ਟਰ ਵਾਲਾ, ਉਹ ਇਸੇ ਦੇ ਵਿੱਚੋਂ ਨਿਕਲ ਰਿਹਾ ਹੈਗਾ। ਉਹ ਉੱਥੇ ਵੀ ਇਹੀ ਕਹਾਣੀ ਹੈਗੀ ਵੀ ਕਿਸੇ ਨਾ ਕਿਸੇ ਲੋਟ ਜਿਹੜੀਆਂ ਇਹ ਜ਼ਮੀਨਾਂ ਨੇਗੀਆਂ, ਇਹਨਾਂ ਨੂੰ ਬਦਨਾਮ ਕਰੋ, ਇੰਨਾ ਬਦਨਾਮ ਕਰੋ ਯਾਰ ਵੀ ਲੋਕ ਕਹਿਣ ਵੀ ਯਾਰ ਜਿਹੜਾ ਜਿਹੜਾ ਕੁਝ ਕਰਦੇ ਵਾ ਜਾਂ ਕਿਸਾਨ ਹੀ ਕਰਦਾ, ਅਸੀਂ ਤਾਂ ਕੁਝ ਕਰਦੇ ਨਹੀਂ। ਤੇ ਜਿੰਨਾ ਸਰਕਾਰੀ ਤੰਤਰ ਦਾ ਮੂੰਹ ਹੈਗਾ, ਉਹ ਆਮ ਲੋਕਾਂ ਕੰਨੀ ਨੂੰ ਕਰ ਦੋ। ਹੁਣ ਅਫਸਰਸ਼ਾਹੀ ਆ ਜਿਹੜੀ, ਜਿੰਨੇ ਮੁਲਾਜ਼ਮ ਆ, ਨਾਲੇ ਤਾਂ ਉਹਨਾਂ ਨੂੰ ਕੁੱਟਦੀ ਆ ਸਰਕਾਰ ਤੇ ਨਾਲੇ ਉਹਨਾਂ ਤੋਂ ਕੰਮ ਕਰਾਉਂਦੀ ਆ।
ਹਾਂ, ਜਿੱਥੇ ਵੀ ਕੋਈ ਸਰਕਾਰੀ ਟੀਚਰਾਂ ਦਾ ਧਰਨਾ ਹੁੰਦਾ, ਕੋਈ ਬਿਜਲੀ ਮੁਲਾਜ਼ਮਾਂ ਦਾ ਧਰਨਾ ਹੁੰਦਾ, ਉੱਥੇ ਹਰੇਕ ਥਾਂ ਜਿਹੜੀ ਡਾਂਗਾ ਬਰਸਾਈ ਹੁੰਦੀ ਆ ਉਹਨਾਂ ਤੇ।
ਹਾਂ, ਹੁਣ ਬਣਦਾ ਤਾਂ ਇਹ ਸੀਗਾ ਜੇ ਉੱਥੇ ਗਏ ਆ ਵੀ ਦੱਸੋ ਭਾਈ ਤੁਹਾਨੂੰ, ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ? ਸਟੇਟਮੈਂਟ ਪ੍ਰਸ਼ਾਸਨ ਦੀ ਇਹ ਬਣਦੀ ਸੀ, ਖੇਤੀਬਾੜੀ ਮਹਿਕਮਾ ਜਿਹੜਾ ਕਹਿੰਦਾ ਵੀ ਅੱਗ ਲਾਈ ਆ ਜ਼ਿਮੀਂਦਾਰ ਨੇ, ਜ਼ਿਮੀਂਦਾਰ ਨੂੰ ਉਹ ਐਂ ਪੁੱਛੇ ਵੀ ਤੂੰ ਅੱਗ ਕਿਉਂ ਲਾਈ ਆ?
ਹਾਂ, ਇਹ ਤਾਂ ਪੁੱਛਣਾ ਬਣਦਾ।
ਹਾਂ, ਵੀ ਤੁਸੀਂ ਸਾਨੂੰ ਦੱਸ ਦੇ ਵੀ ਅਸੀਂ ਤੁਹਾਨੂੰ ਇਹਦਾ ਜਿਹੜਾ ਜਾਂ ਤਾਂ ਤੁਹਾਨੂੰ ਸੁਪਰ ਸੀਡਰ ਦਿੰਦੇ ਜਾਂ ਤੁਹਾਨੂੰ ਗੱਠਾਂ ਵਾਲੀ ਮਸ਼ੀਨ ਦਿੰਦੇ। ਇਹ ਪੁੱਛਣ ਦੀ ਬਜਾਏ ਸਿੱਧਾ ਪਰਚਾ ਕਰਨਾ, ਇਹ ਗਲਤ ਆ।
ਹਾਂ, ਇਹ ਤਾਂ ਸਰਾਸਰ ਗਲਤ ਆ।
ਉਹਨੂੰ ਐਂ ਤਾਂ ਪੁੱਛੋ ਵੀ ਤੂੰ ਜੇ ਹੁਣ ਇਹ ਐਂ ਕਹਿੰਦੇ ਵੀ ਸਾਨੂੰ ਨਾ ਪੁੱਛੋ।
ਕੀ ਗੱਲ ਬਈ?
ਨਾ ਤਾਂ ਸੁਸਾਇਟੀਆਂ ਕੋਲੇ ਓਨਾ ਪ੍ਰਬੰਧ ਆ, ਆਪਣੇ ਹਜੇ ਮਾਲਵੇ 'ਚ ਤਾਂ ਕਿਸੇ ਸੁਸਾਇਟੀ ਦੇ ਵਿੱਚ ਹੋਣਗੇ ਟਰੈਕਟਰ ਇੱਕਾ ਦੁੱਕਾ, ਕਿਉਂਕਿ ਜੇ ਕੁਝ ਹੋਏਗਾ ਚੱਲ ਟਰੈਕਟਰ ਦਾ ਜ਼ਿਮੀਦਾਰ ਹੋਆ, ਸੁਪਰ ਸੀਡਰ ਵੀ ਨਹੀਂ ਪੂਰੇ ਹੈਗੇ ਕਿਸੇ ਕੋਲੇ ਵੀ। ਕੀ ਉੱਥੇ ਸੁਪਰ ਸੀਡਰ ਜਾ ਸਕਦਾ ਸੀ? ਕਈ ਕਾਰਨ ਹੈਗੇ ਆ ਇਹਦੇ।
ਕਾਰਨ ਤਾਂ ਜੇ ਤੱਥ ਫਰੋਲਣ ਲੱਗੇ ਤਾਂ ਇਹਦੇ ਪਿੱਛੇ ਤੱਥ ਤਾਂ ਬਹੁਤ ਨਿਕਲੇ ਆਉਣਗੇ, ਪਰ
ਜ਼ਿਮੀਦਾਰ ਨੂੰ ਪੁੱਛਣਾ ਚਾਹੀਦਾ ਗਾ।
ਜੀ ਹਾਂ, ਉਹੀ ਆ ਨਾ, ਲੋਕ ਇਹੀ ਸਵਾਲ ਕਰਦੇ ਆ ਵੀ ਤੁਸੀਂ ਸਾਡੇ ਤੇ ਯਾਰ ਹਰੇਕ ਚੀਜ਼ ਥੋਪਣ ਲੱਗ ਜਾਂਦੇ ਹੋ, ਤੁਸੀਂ ਸਾਥੋਂ ਕੀ ਪੁੱਛਦੇ ਹੋ ਕਿ ਕਿਸੇ ਚੀਜ਼ ਦੇ ਕਿਸਾਨ ਦੀ ਰਾਏ ਲਈ ਗਈ? ਜਦੋਂ ਸੁਪਰ ਸੀਡਰ ਨੂੰ ਸਰਕਾਰ ਨੇ ਪ੍ਰਵਾਨਗੀ ਦਿੱਤੀ ਸੀ, ਕਿਸੇ ਕਿਸਾਨ ਦੀ ਰਾਏ ਲਈ ਸੀ?
ਅਸਲ ਵਿੱਚ ਨਾ ਜਿਹੜਾ ਵੀ ਜਿੰਨੀ ਵੀ ਹੁਣ ਮਸ਼ੀਨਰੀ ਆ ਰਹੀ ਆ, ਸੁਪਰ ਸੀਡਰ ਆ ਰਿਹਾ, ਗੱਠਾਂ ਆ ਰਹੀਆਂ ਵਾਲੀ ਮਸ਼ੀਨਾਂ ਆ ਰਹੀਆਂ ਨੇ, ਵੱਡੇ ਪੱਧਰ ਤੇ ਉਹ ਕਰ ਰਿਹਾ। ਅਸਲ ਵਿੱਚ ਇਹ ਟਰਾਇਲ ਅਧੀਨ ਹੀ ਆ ਹਜੇ, ਪ੍ਰੋਪਰ ਹਜੇ ਕੋਈ ਵੀ ਨਹੀਂ ਗਈ, ਕਿਉਂਕਿ ਚਿੱਟੇ ਹਾਥੀ ਪਹਿਲਾਂ ਵੀ ਲੋਕਾਂ ਦੇ ਹੈਪੀ ਸੀਡਰ ਖੜੇ ਆ ਘਰਾਂ ਦੇ ਵਿੱਚ,
ਹਜੇ ਖੜੇ ਆ ਜੀ ਉਹ।
ਆਪਣੀ ਫੂਡ ਸੁਸਾਇਟੀ ਦੇ ਵਿੱਚ 25 ਖੜੇ ਆ, ਮਹਾਰਾਜ ਦੇ ਵਿੱਚ ਖੜੇ ਆਗੇ, ਨੇੜੇ ਨੇੜੇ ਮੈਂ ਤੈਨੂੰ ਪਿੰਡਾਂ ਦੀਆਂ ਸੁਸਾਇਟੀਆਂ ਦੇ ਵਿੱਚ ਗਿਣਾ ਦੇਣਾ, 10 ਤੋਂ ਘੱਟ ਤਾਂ ਕਿਸੇ ਦੇ ਵਿੱਚ ਵੀ ਨਹੀਂ ਹੈਗੇ।
ਹਾਂ, ਉਦੋਂ ਵੱਡੇ ਟਰੱਕ ਭਰ ਭਰ ਲਾਹੇ ਸੀ ਇਹਨਾਂ ਨੇ।
ਉਦੋਂ ਇਹਨਾਂ ਨੇ ਲਾਹ ਤੇ। ਮਸਲਾ ਕੀ ਹੈਗਾ ਵੀ ਇਹਨਾਂ ਨੇ ਇਹ ਨਹੀਂ ਦੇਖਿਆ ਗਿਆ ਵੀ ਇਹਦਾ ਕਿੰਨਾ ਨੁਕਸਾਨ ਹੋਊਗਾ, ਕਿੰਨਾ ਇਹਦਾ ਫਾਇਦਾ ਹੋਊਗਾ। ਤੇ ਇਸ ਕਰਕੇ ਹੈਗਾ ਵੀ ਜਦ ਉਹਨਾਂ ਨੇ ਕੱਖ ਬੀਜਣਾ, ਦੇਖੋ ਪਹਿਲੀ ਗੱਲ ਤਾਂ ਇਹ ਆ, ਜੇ ਆਪਾਂ ਕੱਖ ਬੀਜਣਾ ਉਹਨੂੰ ਪੂਰਾ ਸਮਾਰ ਕੇ ਬਾਹਣ, ਫੇਰ ਹੀ ਬੀਜੇ ਜਾਣਗੇ, ਨਹੀਂ ਬੀਜੇ ਨਹੀਂ ਜਾਣਗੇ।
ਪਰਾਲੀ ਵਾਲੇ ਥਾਂ ਤਾਂ ਕੱਖ ਹੁੰਦੇ ਹੀ ਨਹੀਂ, ਗੱਲ ਹੀ ਮੁੱਕ ਗਈ।
ਹਾਂ, ਉੱਥੇ ਹੁੰਦੇ ਨਹੀਂ ਪਰਾਲੀ ਵਾਲੇ ਥਾਂ। ਇਸ ਕਰਕੇ ਉਹਨੂੰ ਅੱਗ ਤੋਂ ਬਿਨਾਂ ਨਹੀਂ ਹੁੰਦੇਗੇ, ਤੇ ਅੱਗ ਦੇ ਨਾਲ ਪੋਲਾ ਵੀ ਰਹਿੰਦਾ ਗਾ। ਜੇ ਪਰਾਲੀ ਅੱਜ ਵਿੱਚ ਵਾਹੁਣੇ ਹੈਗੇ, ਮਹੀਨਾ ਕੱਖ ਨਹੀਂ ਹੁੰਦੇ, ਉਹਨੂੰ ਗਲਣ ਵਾਸਤੇ ਵੀ ਟਾਈਮ ਚਾਹੀਦਾ ਗਾ।
ਗਲਣ ਵਾਸਤੇ, ਉਹਨੂੰ ਗਾਲਣ ਵਾਸਤੇ ਜਿਹੜਾ ਕੀੜਾ ਬਣੂਗਾ, ਸਭ ਤੋਂ ਪਹਿਲਾਂ ਜਿਹੜਾ ਕੱਖ ਸਿੱਟਾਂਗੇ ਉਹਦੇ ਬੀਜ ਨੂੰ ਖਾਊ, ਫਿਰ ਜਿਹੜਾ ਬੀਜ ਪੁੰਗਰੂ ਉਹਦੀ ਜੜ ਨੂੰ ਖਾਊ।
ਹਾਂ, ਅਸਲ ਵਿੱਚ ਪ੍ਰੋਪਰ ਇਹਨਾਂ ਕੋਲੇ, ਸਰਕਾਰ ਕੋਲੇ ਸਿਰਫ ਡੰਡਾ ਤੰਤਰ ਤੋਂ ਬਿਨਾਂ ਲੋਕਾਂ ਦੇ ਉੱਤੇ ਪਰਚੇ ਕਰਨ, ਪਰਚਿਆਂ ਨਾਲ ਕੀ ਹੋ ਜਾਊਗਾ?
ਨੁਕਸਾਨ ਕਿੰਨਾ?
ਪਰਚੇ ਤੂੰ ਪੁੱਛਣ ਵਾਲਾ ਹੋਵੇਂ ਇਹਨਾਂ ਨੂੰ, ਪਰਚੇ ਅੰਗਰੇਜ਼ਾਂ ਨੇ ਕੀਤੇ ਨਹੀਂਗੇ, ਕਾਲੇ ਪਾਣੀ ਸਾਡੇ ਗਏ ਨਹੀਂਗੇ ਆਜ਼ਾਦੀ ਵੇਲੇ?
ਗਏ ਆ, ਬਿਲਕੁਲ ਗਏ।
ਗਏ ਆ ਨਾ। ਇਸ ਕਰਕੇ ਪਰਚਿਆਂ ਦਾ ਕੋਈ ਹੱਲ ਨਹੀਂ। ਜੇਲ੍ਹ ਭਰੋ, ਜਦੋਂ ਜੇਲ੍ਹ ਭਰੋ ਅੰਦੋਲਨ ਚੱਲੇ ਹੈਗੇ ਤੇ ਫਿਰ ਅੰਗਰੇਜ਼ਾਂ ਨੇ ਜੇਲ੍ਹਾਂ ਬਣਾਤੀਆਂ ਸੀਗੀਆਂ। ਕਿੰਨੀਆਂ ਕੁ ਬਣਾਈ ਜਾਓਗੇ ਜੇਲ੍ਹਾਂ ਤੁਸੀਂ? ਹੱਲ ਹੈਗਾ? ਕੋਈ ਹੱਲ ਨਹੀਂ ਗਾ ਇਹ ਚੀਜ਼ ਦਾ। ਹੱਲ ਇਹ ਆ, ਹਾਂ ਇੱਕੋ ਹੀ ਹੱਲ ਆ, ਕਿਸਾਨਾਂ ਨੂੰ ਸਹੂਲਤ ਦਿਓ ਤੁਸੀਂ ਕੁਆਂਟਲ ਤੇ 100 ਰੁਪਇਆ ਕੁਆਂਟਲ ਦੇ ਉੱਤੇ, ਜਦੋਂ ਜਿਵੇਂ ਝੋਨਾ ਵਿਕਦਾ ਗਾ ਉਹਦੇ ਨਾਲ 100 ਰੁਪਇਆ ਗੱਟੇ ਦੇ ਹਿਸਾਬ ਨਾਲ ਜਦੋਂ ਕੁਆਂਟਲ ਬਣਦੇ ਹੈਗੇ ਉਹਦੇ ਉੱਤੇ ਦਿਓ ਵੀ ਚੱਕੋ ਭਾਈ, ਪਰ ਅੱਗ ਨਹੀਂ ਕਿਸੇ ਨੇ ਲਾਉਣੀ। ਹਾਂ, ਜੇ ਫੇਰ ਵੀ ਅੱਗ ਲਾਉਂਦਾਗਾ ਫੇਰ ਉਹਦੇ ਤੇ ਪਰਚਾ ਬਣਦਾ। ਉਹ ਹੋ ਸਕਦੀ ਪਰਾਲੀ ਚੱਕ ਕੇ ਬਾਹਰ ਸਿੱਟੇ, ਕੁਛ ਵੀ ਕਰੇ ਯਾਰ। ਹੁਣ ਤੂੰ ਪਿਛਲੇ ਸਾਲ ਲਾ ਲਾ, ਗੱਠਾਂ ਵਾਲਿਆਂ ਨੂੰ ਕੀ ਕਰੇਗਾ? ਆਪਣੇ 5 ਕਿੱਲੇ ਦੀਆਂ ਗੱਠਾਂ ਬਣਾਈਆਂ ਸੀ ਬੰਦੇ ਨੇ, ਤਾਏ ਦੇ ਪੁੱਤ ਨੇ, ਮੁੜ ਕੇ ਚੱਕਣ ਹੀ ਨਹੀਂ ਆਏ ਉਹ।
ਨਹੀਂ ਗਏ। 60% ਰਕਬਾ ਇਹੋ ਜਿਹਾ ਸੀ ਜਿੱਥੇ ਗੱਠਾਂ ਬਣੀਆਂ ਪਈਆਂ ਰਹੀਆਂ। ਕਿਸਾਨ ਨੇ ਕਿੰਨੀ ਹਾਲੀ, ਕਿਸੇ ਨੇ ਤਾਂ ਕੋਈ ਗੱਠ ਮਚਾਈ, ਕਿਸੇ ਨੇ ਚੱਕ ਕੇ ਆਪਦੇ ਖੇਤ 'ਚ ਢੇਰੀ ਲਾਈ, ਫੇਰ ਜਾ ਕੇ ਕਣਕ ਬੀਜੀ ਹੈ।
ਹਾਂ, ਉਹ ਚੱਕਣ ਹੀ ਨਹੀਂ ਗਏ। ਉਹ ਕਹਿੰਦੇ ਯਾਰ ਚੱਕੀਏ ਕੀ, ਸਾਨੂੰ ਮੂਹਰੇ ਨਹੀਂ ਕੁਝ ਮਿਲਦਾ।
ਮੂਹਰੇ ਡੰਪ 'ਚ ਥਾਂ ਹੀ ਹੈ ਨਹੀਂ।
ਹਾਂ, ਇਸ ਕਰਕੇ ਇਹਨਾਂ ਕੋਲੇ ਸਿਰਫ ਕੱਲਾ ਜ਼ਿਮੀਦਾਰ ਤੇ ਪਰਚਾ ਕਰਨਾ ਜਾਂ ਉਹਨੂੰ ਧਮਕਾਉਣਾ, ਕਿਸੇ ਲੋਟ ਯਾਰ ਉਹਨੂੰ ਐਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਵੀ ਯਾਰ ਇਹਨਾਂ ਨੇ ਜਿਹੜਾ ਕੁਝ ਕੀਤਾ ਕੀਤਾ ਹੀ ਇਹਨਾਂ ਨੇ ਆ, ਸਰਕਾਰ ਤਾਂ ਦੁੱਧ ਚੁੱਤੀ ਹੈਗੀ।
ਜਾਂ ਗੱਲ ਮੁੱਕ ਗਈ ਵੀ ਕਿਸਾਨ ਨੂੰ ਅਪਰਾਧੀ ਬਣਾ ਕੇ ਕਟਹਿਰੇ ਦੇ ਵਿੱਚ ਖੜਾ ਕਰਤਾ ਵੀ ਜਿਹੜਾ ਵੀ ਕਿਤੇ ਕੋਈ ਅਪਰਾਧ ਹੁੰਦਾ ਹੈ, ਉਹ ਬਸ ਇਹਦੇ ਮੱਥੇ ਤੇ ਲਾ ਦਿਓ। ਕੋਈ ਗੱਲ ਗਲਤ ਹੈ?
ਨਹੀਂ ਨਹੀਂ, ਇਹੀ ਆ ਨਾ, ਇਹੀ ਸਾਨੂੰ ਸਮਝਣ ਦੀ ਲੋੜ ਆ। ਜਿਹੜੇ ਹੁਣ ਕੁਛ ਇਹਨਾਂ ਦੇ ਉਹ ਵੀ ਲੋਕ ਹੈਗੇ ਹੈਗੇ ਜਿਹੜੇ ਕਹਿੰਦੇ ਹੈਗੇ ਵੀ ਯਾਰ ਕਿਸਾਨ ਪ੍ਰਦੂਸ਼ਣ ਕਰਦੇ ਹੈਗੇ, ਵਾਤਾਵਰਨ ਪ੍ਰੇਮੀ। ਹੁਣ ਤੂੰ ਐ ਹਿਸਾਬ ਲਾ ਲਾ, ਜਥੇਬੰਦੀਆਂ ਨੇ ਬੰਦ ਕਰਾਈ ਹੈਗੀ ਜੀਰਾ ਫੈਕਟਰੀ।
ਹਾਂ ਜੀ।
ਦੱਸੋ ਕਿਹੜਾ ਵਾਤਾਵਰਨ ਪ੍ਰੇਮੀ ਆਇਆ ਉੱਥੇ? ਆਇਆ ਕੋਈ?
ਨਹੀਂ ਆਇਆ।
ਤੇ ਫਿਰ ਕਿਸਾਨਾਂ ਵਾਲੀ ਉਹ ਵੀ ਉਹ ਭੂੰਡਾਂ ਵਾਂਗੂ ਨਿਕਲੇ ਆਉਂਦੇ ਆ, ਕਿਉਂਕਿ ਉਹ ਉਹਨਾਂ ਦੀ ਬਾਜਰੀ ਖਾਂਦੇ ਆ।
ਉਹੀ ਆ ਨਾ, ਹਜੇ ਸੀਖ ਕਸਾਈ ਵੀ ਨਹੀਂ ਹੁੰਦੀ, ਇਹ ਪਹਿਲਾਂ ਖੜੇ ਹੋ ਜਾਂਦੇ ਆ।
ਹਾਂ, ਜਦੋਂ ਸਰਕਾਰ ਕੋਈ ਆਰਡਰ ਕਰ ਦਿੰਦੀ ਹੈਗੀ, ਹੁਣ ਤੂੰ ਐ ਹਿਸਾਬ ਲਾ ਲਾ ਆਪਣੇ ਕਿੰਨੇ ਆ ਸੜਕਾਂ ਦੇ ਦਰਖਤ ਸੀਗੇ, ਉਹ ਕੌਡੀਆਂ ਦੇ ਭਾਅ ਵੇਚ ਕੇ, ਤੇ ਮੰਨ ਕੇ ਚੱਲ ਕੋਈ ਵਾਤਾਵਰਨ ਪ੍ਰੇਮੀ ਨੇ ਕੀ ਕੀ ਕਰਤਾ ਉਹਨਾਂ ਦਾ, ਕੀ ਪ੍ਰਸ਼ਾਸਨ ਨੇ ਕੀ ਕਰਤਾ? ਜਿਹੜਾ ਜੰਗਲਾਤ ਵਿਭਾਗ ਸੀਗਾ ਉਹ ਵੀ ਮੰਨ ਕੇ ਚੱਲ ਵੀ ਕੌਡੀਆਂ ਦੇ ਭਾਅ ਉਹ ਖਤਮ ਹੋਣ ਵਾਲੀ ਹੈਗੀ ਉਹ ਵੀ ਸਥਿਤੀ। ਇਸ ਕਰਕੇ ਜਿੰਨਾ ਵੀ ਜ਼ੋਰ ਲੱਗਿਆ ਵਾ ਕਿਸਾਨ ਦੇ ਨੂੰ ਬਦਨਾਮ ਕਰਨ ਤੇ ਤੇ ਕਿਸਾਨ ਨੂੰ ਲੁੱਟਣ ਤੇ ਤੇ ਕੁੱਟਣ ਤੇ ਲੱਗਿਆ ਹੋਇਆ ਵੀ ਕਿਸੇ ਨਾ ਕਿਸੇ ਲੋਟ ਸਾਡਾ ਦਾਬੂ ਰਹੇ ਇਹ ਕਿਸਾਨ। ਬਸ ਇੰਨੀ ਕੁ ਆ ਕਿਸਾਨਾਂ ਨੂੰ ਹੁਣ ਵੀ ਆਪਾਂ ਤਾਂ ਇਹੀ ਕਹਾਂਗੇ ਵੀ ਇਕੱਠੇ ਹੋਣਾ, ਇਕੱਲੇ ਇੱਕ ਦੇ ਪਰਚਾ ਹੁੰਦਾ, ਐ ਨਾ ਸਮਝੋ ਵੀ ਫਲਾਨੇ ਦੇ ਪਰਚਾ ਹੋ ਗਿਆ। ਭਰਾਵੋ, ਇਹਨਾਂ ਦੇ ਬਾਰਗੇ ਵੀ ਬੈਠਣਾ ਪਊ, ਇਹ 100 ਛਿੱਤਰ ਵੀ ਖਾਣਗੇ, 100 ਗੱਡੇ ਵੀ ਖਾਣਗੇ ਤੇ ਜੁਰਮਾਨਾ ਵੀ ਦੇਣਗੇ। ਇਹ ਸਰਕਾਰ ਦਾ ਇਸ ਦਾ ਹਾਲ ਹੈਗਾ। ਇਹ ਬਿੰਦੇ ਬਿੰਦੇ ਆਪਦੇ ਲੈਂਦੀ ਹੈਗੀ, ਮੰਨ ਕੇ ਚੱਲੋ ਵੀ ਯੂ ਟਰਨ ਲੈਂਦੀ ਆ ਆਪਦੇ ਬਿਆਨਾਂ ਤੋਂ। ਇਸ ਕਰਕੇ ਇਕੱਠੇ ਹੋਵੋ, ਠੀਕ ਆ ਗੱਲ। ਉਹ ਹਾਲਾਤ ਇਕੱਲੇ ਉਹਨਾਂ ਨਾਲ ਨਹੀਂ ਬਣੇ, ਕੱਲ ਨੂੰ ਆਪਣੇ ਇੱਥੇ ਏਰੀਏ ਨਾਲ ਵੀ ਹਰੇਕ ਕਿਸਾਨ ਨਾਲ ਬਣਨਗੇ ਉਹ ਹਾਲਾਤ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਇਕੱਠੇ ਹੋ ਕੇ ਆਪਾਂ ਨੂੰ ਲੜਨ ਦੀ ਲੋੜ ਹੈਗੀ। ਕੋਈ ਨਹੀਂ, ਜੇ ਪਰਚਾ ਕਰਦੀ ਹੈਗੀ, ਕਿੰਨਿਆਂ ਕਿਤੇ ਕਰੂਗੀ, ਕੋਈ ਗੱਲ ਨਹੀਂ, ਇੱਕ ਦਿਨ ਹੰਭ ਜਾਣਗੇ ਵੀ।
ਹਾਂ ਵੀ ਵੀਰੋ, ਬਲਵਿੰਦਰ ਸਿੰਘ ਦੀ ਤੁਸੀਂ ਗੱਲਬਾਤ ਸੁਣੀ ਲਈ ਹੈ। ਆਖਰ ਤੇ ਕਿਹਾ ਹੈ ਕਿ ਹਾਲਾਤ ਕੱਲੇ ਉਸ ਅੰਮ੍ਰਿਤਸਰ ਏਰੀਆ ਜਾਂ ਜਿੱਥੋਂ ਦੀ ਵੀ ਉਹ ਘਟਨਾ ਜਾਂ ਗੱਲ ਵੀਡੀਓ ਹੈਗੀ ਹੈ, ਉਹ ਕੱਲੇ ਉੱਥੇ ਨਹੀਂ ਰਹਿਣੇ, ਉਹ ਕੱਲ ਨੂੰ ਸਾਰੇ ਪੰਜਾਬ ਦੇ ਉੱਪਰ ਆਉਣ ਵਾਲੇ ਨੇ, ਕਿਉਂਕਿ ਹੁਣ ਝੋਨੇ ਦਾ ਆਉਣ ਵਾਲਾ ਸਮਾਂ ਜਿਹੜਾ ਝੋਨੇ ਦੀ ਵਾਢੀ ਸ਼ੁਰੂ ਹੋਣ ਵਾਲੀ ਹੈ। ਤਾਂ ਇਸ ਕਰਕੇ ਸਾਨੂੰ ਤੇ ਪੰਜਾਬ ਵਾਸੀਆਂ ਨੂੰ ਇਕੱਠੇ ਹੋਣ ਦੀ ਅਪੀਲ ਹੈ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਇਹ ਨਾਅਰੇ ਨੂੰ ਮੁੱਖ ਰੱਖ ਕੇ ਆਪਣਾ ਬਚਾਅ ਕਰਨਾ ਸਿੱਖੋ। ਸੋ ਜੇ ਸਾਡੀ ਤੁਹਾਨੂੰ ਇਹ PODCAST ਵਧੀਆ ਲੱਗੀ ਤਾਂ ਇਸ PODCAST ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।